ਪਿੰਡ ਚਰਾਣ ਵਿਖੇ ਇਕੱਲੀ ਔਰਤ ਦਾ ਕਤਲ ਕਰਨ ਵਾਲੇ ਦੋਸ਼ੀ ਨੂੰ ਵਾਰਦਾਤ ਦੇ ਕੁਝ ਘੰਟਿਆਂ ਬਾਅਦ ਥਾਣਾ ਸਦਰ ਪੁਲਿਸ ਨੇ ਕੀਤਾ ਗ੍ਰਿਫਤਾਰ। ਇਸ ਮੌਕੇ ਤੇ ਡੀਐਸਪੀ ਰਾਜਕੁਮਾਰ ਬਜਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ।
ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅ, ਮੁੱਖ ਅਫਸਰ ਥਾਣਾ ਸਦਰ Nawanshahr ਵੱਲੋਂ ਅ, ਸ਼੍ਰੀ ਅਸ਼ੋਕ ਕੁਮਾਰ ਵੱਲੋਂ ਇੱਕ ਕਾਮਯਾਬੀ ਹਾਸਲ ਕੀਤੀ ਹੈ। ਮਿਤੀ ਤੀਹ ਸੱਤ ਪੱਚੀ ਨੂੰ ਰਾਤ ਦੇ ਕਰੀਬ ਗਿਆਰਾਂ ਵਜੇ ਪਿੰਡ ਚਰਾਣ ਦੇ ਵਿੱਚ ਇੱਕ ਔਰਤ, ਜਿਹਦਾ ਨਾਂ ਆਸ਼ਾ ਰਾਣੀ ਹੈ, ਘਰ ਵਿੱਚ ਇਕੱਲੀ ਰਹਿ ਰਹੀ ਸੀ। ਇਹਦੀ ਉਮਰ ਕਰੀਬ ਪਚਵੰਜਾ ਸਾਲ ਹੈ ਔਰ ਇਹਦੇ ਘਰ ਦੇ ਵਿੱਚ ਇੱਕ ਪਿੰਡ ਦਾ ਹੀ ਮੱਖਣ ਰਾਮ ਦਾ ਅ, ਰਾਮ ਨਾਂ ਦਾ ਵਿਅਕਤੀ ਘਰ ਦੇ ਵਿੱਚ ਲੁਕਵਾਂ ਪ੍ਰਵੇਸ਼ ਕਰਕੇ ਲੁੱਟ-ਖੋਹ ਦੀ ਨੀਅਤ ਨਾਲ ਪ੍ਰਵੇਸ਼ ਕੀਤਾ ਸੀ ਉਹਨੇ। ਔਰ ਜਦੋਂ ਉਹ ਫਰੋਲਾ ਫਰਾਲੀ ਕਰ ਰਿਹਾ ਸੀ, ਇਸ ਔਰਤ ਨੂੰ ਜਾਗ ਆ ਗਈ ਔਰ ਇਹਨੇ ਉਹਦੀ ਮਜ਼ਾਮਤ ਕੀਤੀ, ਜੋ ਮਜ਼ਾਮਤ ਦੌਰਾਨ ਇਹਨੇ ਉਹਦੇ ਹੱਥ ਤੇ ਦੰਦੀ ਵੱਢੀ, ਜਿਹਦੇ ਨਾਲ ਉਹਦੇ ਹੱਥ 'ਚੋਂ ਖੂਨ ਡਿੱਗਣ ਲੱਗ ਗਿਆ ਔਰ ਫਿਰ ਇਹਨੇ ਉਸੇ ਦੀ ਚੁੰਨੀ ਨਾਲ, ਉਸੇ ਔਰਤ ਦੀ ਚੁੰਨੀ ਨਾਲ ਉਹਦਾ ਜਿਹੜਾ ਗਲਾ ਘੁੱਟ ਕੇ ਉਹਦੀ ਮੌਤ ਕਰ ਦਿੱਤੀ ਤੇ ਜਿਹੜੀ ਲਾਸ਼ ਸੀਗੀ ਉਹ ਵਿਹੜੇ 'ਚ ਡਿੱਗ ਪਈ ਸੀ। ਜਦੋਂ ਇਹ ਮਜ਼ਾਮਤ ਹੋ ਰਹੀ ਸੀ ਤਾਂ ਇਹਦੀ ਆਵਾਜ਼ ਜਿਹੜੀ ਹੈਗੀ ਆਲੇ ਦੁਆਲੇ ਗੁਆਂਢ 'ਚ ਗਈ ਔਰ ਜਿਹੜੀ ਬਲਜੀਤ ਕੌਰ ਗੁਆਂਢ 'ਚ ਰਹਿ ਰਹੀ ਸੀਗੀ, ਉਹਨੇ ਇਹ ਆਵਾਜ਼ ਦੇਖੀ ਔਰ ਮੱਖਣ ਨੂੰ ਉੱਥੋਂ ਨਿਕਲਦੇ ਹੋਏ ਵੀ ਦੇਖਿਆ ਘਰ 'ਚੋਂ। ਸੋ ਜੇ ਇਹ ਸੂਚਨਾ ਜਿੱਦਾਂ ਹੀ ਐਸਐਚਓ ਸਦਰ Nawanshahr ਨੂੰ ਮਿਲੀ, ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚੇ, ਉਹਦੀ ਤਫਤੀਸ਼ ਸ਼ੁਰੂ ਕਰਤੀ ਔਰ ਇਸ ਤਫਤੀਸ਼ ਦੇ ਦੌਰਾਨ ਇਹਨਾਂ ਨੇ ਦੋਸ਼ੀ ਦਾ ਪਿੱਛਾ ਕੀਤਾ ਔਰ ਜਿਹੜਾ ਮੁਕੱਦਮਾ ਨੰਬਰ ਹੈਗਾ ਇੱਕ ਸੌ ਬਾਈ, ਇਹ ਬਲਜੀਤ ਕੌਰ ਦੇ ਬਿਆਨਾਂ ਤੇ ਇਕੱਤੀ ਸੱਤ ਪੱਚੀ ਨੂੰ ਤਿੰਨ ਸੌ ਇਕੱਤੀ ਜਿਮਨ ਅੱਠ ਬੀਐਨਐਸ ਤਹਿਤ ਥਾਣਾ ਸਦਰ 'ਚ ਦਰਜ ਕੀਤਾ ਤੇ ਦੋਸ਼ੀ ਦੀ ਗ੍ਰਿਫਤਾਰੀ ਦੇ ਉਪਰਾਲੇ ਸ਼ੁਰੂ ਕਰਤੇ ਔਰ ਵਾਰਦਾਤ ਤੋਂ ਕੁਝ ਘੰਟਿਆਂ ਦੇ ਵਿੱਚ ਹੀ ਦੋਸ਼ੀ ਜਿਹੜਾ ਮੱਖਣ ਰਾਮ ਸੀ, ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਅੱਜ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਲਿਆ ਗਿਆ ਸੀ। ਰਿਮਾਂਡ ਤੋਂ ਬਾਅਦ ਉਹਦੇ ਕ- ਅ, ਵਾਰਦਾਤ 'ਚ ਵਰਤਿਆ ਹੋਇਆ ਦਾਤ, ਮੌਕੇ ਤੋਂ ਚੋਰੀ ਕੀਤੀ ਹੋਈ ਉਸ ਲੇਡੀ ਦੀ ਬਾਲੀ ਔਰ ਇੱਕ ਮੋਟਰਸਾਈਕਲ ਜਿੱਤੇ ਉਹ ਭੱਜਣ 'ਚ ਕਾਮਯਾਬ ਹੋਇਆ ਸੀ, ਇਹ ਤਿੰਨੋਂ ਚੀਜ਼ਾਂ ਬਰਾਮਦ ਕਰ ਲਈਆਂ ਗਈਆਂ ਔਰ ਇਸ ਕੇਸ ਦੀ ਜਿਹੜੀ ਗੁੱਥੀ ਨੂੰ ਸੁਲਝਾ ਲਿਆ ਗਿਆ।
ਸਰ, ਨਸ਼ੇ ਕਰਨ ਦਾ ਆਦੀ ਹੈ?
ਜਿਹੜਾ ਮੱਖਣ ਰਾਮ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਸਰ, ਦੋਸ਼ੀ ਨੂੰ ਪਿੰਡੋਂ ਹੀ ਫੜਿਆ?
ਅ, ਨਹੀਂ, ਇਹਨੂੰ ਜਿਹੜਾ ਹੈਗਾ ਅ, ਆਪਣੀ ਦੂਜੀ ਤੋਂ ਅ, ਅਲੱਗ ਜਗ੍ਹਾ ਤੋਂ ਫੜਿਆ ਗਿਆ, ਬਾਹਰ ਤੋਂ ਭੱਜ ਗਿਆ ਸੀ, ਇਹ ਫਰਾਰ ਹੋ ਗਿਆ ਸੀ, ਮੌਕਾ ਤੇ ਨਹੀਂ ਸੀਗਾ ਔਰ ਇਹ ਮਹਿਕਮਾ ਅ, ਨਹਿਰੀ ਵਿਭਾਗ ਦੇ ਵਿੱਚ ਕਲਾਸ ਚਾਰ ਦੀ ਨੌਕਰੀ ਕਰਦਾ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਮੈਂ ਪਹਿਲਾਂ ਜਿੱਦਾਂ ਦੱਸਿਆ, ਉਹ ਪਹਿਲਾਂ ਵੀ ਦਰਜ ਹੈਗੇ।
ਕੋਈ ਸਜ਼ਾ ਹੋਈ ਹੈ?
ਹਜੇ ਉਹ ਮੁਕੱਦਮੇ ਅੰਡਰ ਟ੍ਰਾਇਲ ਹੈਗੇ ਆ ਕੋਰਟ ਦੇ ਵਿੱਚ।